ਕਰਾਂਗੀ ਮੈਂ? ਕੋਈ ਹੀਲਾ ਨਹੀਂ, ਨਾ ਕੋਈ ਪੈਸੇ ਦਾ, ਨਾ ਕੋਈ ਧੇਲੇ ਦਾ। ਛੋਟਾ ਮੁੰਡਾ ਹੈ, ਉਹ ਕਿਰਾਇਆ ਵੀ ਭਰਦਾ 2000 ਤੇ ਘਰ ਦਾ ਵੀ ਖਰਚਾ ਤੋਰਦਾ ਹੈ।
ਲੱਕੀ, ਕਿੰਨਾ ਚਿਰ ਹੋ ਗਿਆ ਹੈ ਮੰਜੇ 'ਚ ਪਏ ਨੂੰ?
ਸਾਲ ਹੋ ਗਿਆ ਜੀ।
ਸਾਲ ਹੋ ਗਿਆ। ਕੀ ਹੋਇਆ ਸੀਗਾ?
ਇਹ ਪਟਾਸ ਚੱਲ ਗਈ ਸੀ।
ਹੈ?
ਪਟਾਸ। ਫਿਰ ਉਸੇ ਦਿਨ ਮੈਨੂੰ ਪਟਿਆਲੇ ਪਰਚਾ ਕੱਟਤਾ ਸੀ, ਰੈਫਰ ਕਰਤਾ ਸੀ। ਤੇ ਫਿਰ ਉਹਨਾਂ ਨੇ ਇਲਾਜ ਚੱਲਿਆ ਉੱਥੇ, ਚਰਗਲ ਕਰਤੀਆਂ ਸੀ ਗਰਮ ਪੱਟੀਆਂ ਬੰਨ੍ਹ ਬੰਨ੍ਹ ਕੇ ਹੈ।
ਪਿਤਾ ਮੁੱਕਿਆ ਹੋਇਆ ਜੀ। ਛੋਟੇ ਜਿਹੇ ਹੁੰਦੇ ਦਾ, 5 ਕੁ ਸਾਲ ਦਾ ਸੀ ਇਹ।
ਮਦਦ ਲਈ ਮੇਰੀ ਹੈਲਪ ਕਰੇ।
ਹੈ?
ਹੈਲਪ, ਮੇਰਾ ਇਲਾਜ ਕਰਾਉਣ।
ਕੀ ਸੁਪਨੇ ਕੀ ਸੀਗੇ? ਉਹ ਖੇਡਦੇ ਜ਼ਿੰਦਗੀ ਜਿਹੜੀ ਉਹ ਸਾਰੀ ਰੁੱਕ ਕੇ ਰਹਿ ਗਈ। ਕਿੰਨੇ ਚਿਰ ਤੋਂ ਨਹੀਂ ਤੁਰ ਫਿਰ ਕੇ ਦੇਖਿਆ?
ਸਾਲ ਤੋਂ ਉੱਤੇ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP news ਤੇ ਮੈਂ ਪਰਮਦੀਪ ਰਾਣਾ। ਇਨਸਾਨੀਅਤ ਸਮਝਣ ਵਾਲੇ ਇਹ ਵੀਡੀਓ ਦੇਖ ਕੇ ਇੱਕ ਚੀਜ਼ ਤਾਂ ਸਮਝ ਜਾਣਗੇ ਕਿ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੀ ਇਨਸਾਨੀਅਤ ਮਰ ਜਾਂਦੀ ਹੈ ਜਿਹੜੇ ਲੋਕ ਇਹ ਹਾਲਾਤ ਦੇਖ ਤਾਂ ਲੈਂਦੇ ਆ, ਪਰ ਮਦਦ ਕਰਨ ਦੇ ਲਈ ਅੱਗੇ ਨਹੀਂ ਆਉਂਦੇ। ਅੱਜ ਕਹਾਣੀ ਇੱਕ ਛੋਟੇ ਜਿਹੇ ਬੱਚੇ ਦੀ ਸੁਣਾਉਣ ਜਾ ਰਹੇ ਹਾਂ, ਦਿਖਾ ਵੀ ਦਿੰਨਾ ਤੁਹਾਨੂੰ, ਆਹ ਤਸਵੀਰ ਦੇਖੋਗੇ। ਇਹ ਛੋਟੇ ਜਿਹੇ ਬੱਚੇ ਦਾ ਨਾਮ ਲੱਕੀ ਹੈ ਤੇ ਉਮਰ 14 ਸਾਲ ਹੈ। ਪਿਛਲੇ ਸਾਲ ਜਨਮਾਸ਼ਟਮੀ ਵਾਲੇ ਦਿਨ ਇਸ ਦੇ ਜਿਹੜਾ ਸਰੀਰ ਹੈ ਉਹ ਮੱਚ ਜਾਂਦਾ ਹੈ, ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਇਸ ਦਾ ਇਲਾਜ ਹੈ ਉਸ ਦੇ ਅਧੀਨ ਇਹ ਬੱਚਾ ਹੁਣ ਤੱਕ ਇਲਾਜ ਦੇ ਲਈ ਤੜਫ ਰਿਹਾ ਹੈ ਤੇ ਮਦਦ ਦੀ ਗੁਹਾਰ ਲਗਾ ਰਿਹਾ ਹੈ। ਤਾਂ ਦੋਸਤੋ, ਜਿੰਨੇ ਦੋਸਤ, ਜਿੰਨੇ ਵੀ ਦਾਨੀ ਸੱਜਣ ਜਾਂ ਸਮਾਜ ਸੇਵੀ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚਾਉਣੀ ਹੈ ਤੇ ਫਰਜ਼ ਤੁਹਾਡਾ ਵੀ ਬਣਦਾ, ਸਾਡਾ ਫਰਜ਼ ਜਿਹੜਾ ਅਸੀਂ ਨਿਭਾ ਰਹੇ ਹਾਂ। ਤਾਂ ਇਸ ਛੋਟੇ ਜਿਹੇ ਬੱਚੇ ਦੇ ਮਦਦ ਦੇ ਲਈ ਇਹ ਵੀਡੀਓ ਬਣਾ ਰਹੇ ਹਾਂ, ਸਾਰੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ। ਅੱਜ ਜਾਣਦੇ ਹਾਂ ਕਿ ਇਸ ਬੱਚੇ ਦੇ ਪਰਿਵਾਰ ਦੀ ਬਾਂਹ ਫੜਨ ਦੇ ਲਈ ਕਿਉਂ ਨਹੀਂ ਕੋਈ ਅੱਗੇ ਆਇਆ, ਕਿਉਂਕਿ ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਹਰ ਇੱਕ ਸੰਸਥਾ ਇਹ ਕਹਿੰਦੀ ਹੈ ਕਿ ਅਸੀਂ ਗਰੀਬਾਂ ਦੀ ਬਾਂਹ ਫੜਦੇ ਹਾਂ। ਤਾਂ ਅੱਜ ਇਹ ਗਰੀਬ ਪਰਿਵਾਰ ਉਹਨਾਂ ਤੱਕ ਪਹੁੰਚਦਾ ਕਰ ਦਿਓ ਤਾਂ ਜੋ ਉਹ ਬਾਂਹ ਫੜ ਲੈਣ ਤੇ ਇਸ ਬੱਚੇ ਦੀ ਕੋਈ ਮਦਦ ਹੋ ਜੇ, ਇਸ ਦਾ ਇਲਾਜ ਹੋ ਜੇ। ਤੇ ਜਿਹੜੇ ਇਸ ਦੇ ਹਾਲ ਨੇ ਉਹ ਤੁਸੀਂ ਦੇਖ ਸਕਦੇ ਹੋ, ਘਰ ਦੇ ਹਾਲਾਤ ਵੀ ਕੋਈ ਜ਼ਿਆਦਾ ਚੰਗੇ ਨਹੀਂ ਹੈਗੇ। ਤੇ ਇਸ ਦੀ ਜਿਹੜੀ ਦਾਦੀ ਹੈ ਉਹ ਵੀ ਕੋਲ ਬੈਠੀ ਹੈ। ਇਸ ਤੋਂ ਬੱਚੇ ਤੋਂ ਜਾਣਦੇ ਹਾਂ ਪਹਿਲਾਂ। ਕੀ ਨਾਮ ਬਾਈ?
ਲੱਕੀ।
ਲੱਕੀ, ਕਿੰਨਾ ਚਿਰ ਹੋ ਗਿਆ ਹੈ ਮੰਜੇ 'ਚ ਪਏ ਨੂੰ?
ਸਾਲ ਹੋ ਗਿਆ ਜੀ।
ਸਾਲ ਹੋ ਗਿਆ। ਕੀ ਹੋਇਆ ਸੀਗਾ?
ਇਹ ਪਟਾਸ ਚੱਲ ਗਈ ਸੀ।
ਹੈ?
ਪਟਾਸ।
ਅੱਛਾ।
ਉਸ ਦਿਨ ਤੋਂ ਫਿਰ?
ਉਸ ਦਿਨ ਤੋਂ ਫਿਰ ਮੈਨੂੰ ਹਸਪਤਾਲ 'ਚ ਸ਼ਿਫਟ ਕੀਤਾ ਗਿਆ ਸੀ। ਫਿਰ ਉਸੇ ਦਿਨ ਮੈਨੂੰ ਪਟਿਆਲੇ ਪਰਚਾ ਕੱਢਤਾ ਸੀ, ਰੈਫਰ ਕਰਤਾ ਸੀ। ਤੇ ਫਿਰ ਉਹਨਾਂ ਨੇ ਇਲਾਜ ਚੱਲਿਆ ਉੱਥੇ, ਚਰਗਲ ਕਰਤੀਆਂ ਸੀ ਗਰਮ ਪੱਟੀਆਂ ਬੰਨ੍ਹ ਬੰਨ੍ਹ ਕੇ ਹੈ ਉਹਨਾਂ ਨੇ। ਤੇ ਫਿਰ ਫਰੀਦ ਬਠਿੰਡੇ ਦਾ ਪਰਚਾ ਕੱਢਤਾ ਸੀ ਉਹਨਾਂ ਨੇ ਏਮਜ ਦਾ। ਤੇ ਫਿਰ ਉੱਥੋਂ ਜਵਾਬ ਦੇਤਾ ਜੀ। ਤੇ ਫਿਰ ਹੈ ਜੀ, ਉੱਥੋਂ ਜਵਾਬ ਦੇਤਾ ਤੇ ਫਿਰ ਫਰੀਦਕੋਟ ਇਲਾਜ ਚੱਲਿਆ ਸੀ।
ਹੁਣ ਕੀ ਇਲਾਜ ਕੀ ਹੋ ਰਿਹਾ ਹੈ? ਹੁਣ ਠੀਕ ਹੈ ਤੂੰ?
ਹਾਂਜੀ, ਮੇਰਾ ਤੇ ਦੇਸੀ ਦਵਾਈ ਲਾ ਰਿਹਾ।
ਅੱਛਾ, ਦੇਸੀ ਦਵਾਈ ਲਾ ਰਹੇ ਹੋ।
ਹਾਂਜੀ।
ਫਿਰ ਮਤਲਬ ਕੀ ਸੁਪਨੇ ਕੀ ਸੀਗੇ, ਉਹ ਖੇਡਦੇ ਜ਼ਿੰਦਗੀ ਜਿਹੜੀ ਉਹ ਸਾਰੀ ਰੁਕ ਕੇ ਰਹਿ ਗਈ। ਕਿੰਨੇ ਚਿਰ ਤੋਂ ਨਹੀਂ ਤੁਰ ਫਿਰ ਕੇ ਦੇਖਿਆ?
ਸਾਲ ਤੋਂ ਉੱਤੇ ਹੋ ਗਿਆ ਜੀ।
ਮੰਜੇ 'ਚ ਹੀ ਪਏ ਹੋ?
ਹਾਂਜੀ, ਧਰਤੀ ਤੇ ਪੈਰ ਨਹੀਂ ਲਾਇਆ।
ਕਿਵੇਂ ਲੱਗਦਾ ਅੱਜ ਉਹ ਛੋਟੇ ਜਿਹੇ ਕਹਿੰਦੇ ਸੀਗੇ ਵੀ ਛੋਟੀ ਜਿਹੀ ਗਲਤੀ ਨੇ ਸਾਰੇ ਪਰਿਵਾਰ ਨੂੰ ਟੈਨਸ਼ਨ ਪਾ ਰੱਖੀ ਹੈ?
ਐ ਜੀ।
ਕੀ ਲੱਗਦਾ, ਕੀ ਸੁਪਨੇ ਕੀ ਨੇ, ਪੜ੍ਹਨਾ ਹੈ ਅੱਗੇ? ਕਿੰਨੇ ਚਿਰ ਤੋਂ ਨਹੀਂ ਸਕੂਲ ਗਏ?
ਪੜ੍ਹਨਾ ਜੀ, ਮੈਂ ਬਹੁਤ ਟਾਈਮ ਹੋ ਗਿਆ ਸਕੂਲ ਨਹੀਂ ਗਏ। ਪਹਿਲਾਂ ਅਲਰਜੀ ਹੋ ਗਈ ਸੀ ਜੀ ਮੇਰੇ।
ਅੱਛਾ।
ਤੇ ਫਿਰ ਅਲਰਜੀ ਕਰਕੇ ਸਕੂਲ 'ਚ ਬੈਠਣ ਨਹੀਂ ਦਿੱਤਾ ਵੀ ਹੋਰ ਬੱਚਿਆਂ ਦੇ ਵੀ ਹੋਊਗੀ। ਤੇ ਫਿਰ ਉਹਨਾਂ ਨੇ ਮੈਨੂੰ ਕੱਢਤਾ ਸੀ ਜੀ।
ਦੋਸਤਾਂ ਨਾਲ ਖੇਡਣ ਨੂੰ ਜੀ ਕਰਦਾ ਹੈ?
ਹਾਂਜੀ।
ਹੈਂ?
ਹਾਂਜੀ।
ਹੁਣ ਕੀ ਕਹੋਗੇ, ਬਹੁਤ ਸਾਰੇ ਲੋਕ ਵੀਡੀਓ ਦੇਖ ਰਹੇ ਆ ਤੁਹਾਡੀ, ਤਾਂ ਉਹਨਾਂ ਤੱਕ ਕੀ ਕਹਿਣਾ ਚਾਹੋਗੇ ਵੀ ਤੁਹਾਡੀ ਮਦਦ ਲਈ ਕੀ ਕਹੋਗੇ?
ਮਦਦ ਲਈ ਮੇਰੀ ਹੈਲਪ ਕਰੇ।
ਹੈਂ?
ਹੈਲਪ, ਮੇਰਾ ਇਲਾਜ ਕਰਾਉਣ।
ਕੋਈ ਆਇਆ ਹੁਣ ਤੱਕ, ਕਿਸੇ ਨੇ ਇਲਾਜ ਲਈ ਕਿਹਾ?
ਨਾ ਜੀ।
ਹੈਂ?
ਨਾ ਜੀ।
ਕੋਈ ਵੀ ਨਹੀਂ ਆਇਆ? ਮਾੜੀ ਮੋਟੀ ਮਦਦ ਵੀ ਨਹੀਂ ਕਿਸੇ ਨੇ ਕੀਤੀ?
ਨਾ ਜੀ।
ਤੇ ਹਸਪਤਾਲ ਤੱਕ ਦਿਖਾ ਕੇ ਆਉਂਦੇ ਹੋ, ਖਰਚਾ ਫਿਰ ਘਰ ਦੇ ਕਰਦੇ ਆ ਸਾਰਾ?
ਹਾਂਜੀ।
ਅੱਛਾ, ਇਹਦੇ ਦਾਦੀ ਨੇ ਸਾਡੇ ਨਾਲ, ਗੱਲਬਾਤ ਕਰਦੇ ਆ। ਮਾਤਾ ਜੀ, ਕੀ ਨਾਮ ਹੈ?
ਮੇਰਾ ਨਾਮ ਜੀ ਅਮਰਜੀਤ ਹੈ।
ਅਮਰਜੀਤ ਜੀ, ਇਲਾਜ ਲਈ ਕੋਈ ਪੈਸੇ ਕਿਸੇ ਨੇ ਦਿੱਤੇ ਹਜੇ ਤੱਕ, ਮਦਦ ਕੋਈ?
ਨਾ ਜੀ, ਪੈਸੇ ਕਿਸੇ ਨੇ ਨਹੀਂ ਦਿੱਤੇ। ਉੱਥੇ ਇਲਾਜ ਫਰੀਦਕੋਟ, ਉੱਥੇ ਜ਼ਰੂਰ ਭੇਜੇ ਸੀ ਲੋਕਾਂ ਨੇ, ਆਪਣੀ ਮੰਡੀ ਵਾਲਿਆਂ ਨੇ। ਅੱਛਾ। ਉੱਥੇ ਬਸ ਇਲਾਜ ਹੋ ਹੀ ਗਿਆ। ਇਹਦਾ ਆਧਾਰ ਕਾਰਡ ਉਹ ਬਣਿਆ ਨਹੀਂ ਸੀ ਜਿਹੜਾ 5 ਲੱਖ ਆ, ਫਿਰ ਸਾਨੂੰ ਮੁੱਲ ਦਵਾਈ ਲਿਆਉਣੀ ਪੈਂਦੀ ਸੀ।
ਅੱਛਾ ਮਾਤਾ ਜੀ, ਹਾਲਾਤ ਕੀ ਨੇ ਘਰ ਦੇ? ਜੇ ਹੁਣ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਦਵਾਈ ਜੋਗੇ ਪੈਸੇ ਜਾਂ ਗੁਜ਼ਾਰੇ ਲਈ, ਕਿਵੇਂ ਚੱਲ ਰਿਹਾ ਹੈ?
ਕਿਵੇਂ ਚੱਲ ਰਿਹਾ ਜੀ, ਸਾਡਾ ਛੋਟਾ ਮੁੰਡਾ ਹੈ, ਮਾੜਾ ਮੋਟਾ ਦਵਾਈ ਉਹ ਲਿਆ ਆਂਦਾ, ਗੋਲੀਆਂ ਲਿਆ ਆਂਦਾ, ਬੁਖਾਰ ਚੜ੍ਹਿਆ ਹੋਵੇ ਉਹ ਲਿਆ ਆਂਦਾ, ਕਦੇ ਅੱਧਾ ਕਿਲੋ ਕੋਈ ਸੇਬ ਲਿਆ ਆਂਦਾ ਜਾਂ ਦੋ ਕੋਈ ਚਾਰ ਕੇਲੇ ਲਿਆ ਆਂਦਾ, ਇਹੋ ਜਿਹਾ ਚੱਲੀ ਜਾਂਦਾ ਜੀ, ਹੋਰ ਸਾਡੀ ਕੋਈ ਮਦਦ ਨਹੀਂ।
ਇਹ ਪਹਿਲਾਂ ਮਤਲਬ ਜਿਹੜੀ ਐਕਟੀਵਿਟੀ ਸੀ, ਮੰਨ ਲਓ ਖੇਡਣਾ ਕੁੱਦਣਾ ਹਨਾ, ਹਾਸੀ ਮਜ਼ਾਕ, ਅੱਜ ਮੰਜੇ ਤੇ ਪਿਆ ਸਾਲ ਦਾ।
ਹਾਂਜੀ, ਹੁਣ ਚੱਲਿਆ ਵੀ ਨਹੀਂ ਜਾਂਦਾ ਮੈਥੋਂ। ਕਰਾਂਗੀ ਮੈਂ, ਕੋਈ ਹੀਲਾ ਨਹੀਂ, ਨਾ ਕੋਈ ਪੈਸੇ ਦਾ, ਨਾ ਕੋਈ ਧੇਲੇ ਦਾ। ਛੋਟਾ ਮੁੰਡਾ ਹੈ, ਉਹ ਕਿਰਾਇਆ ਵੀ ਭਰਦਾ 2000 ਤੇ ਘਰ ਦਾ ਵੀ ਖਰਚਾ ਤੋਰਦਾ। ਹੋਰ ਕੋਈ ਪੈਸੇ ਦਾ ਇੰਤਜ਼ਾਮ, ਮਾਂ ਇਹਦੀ ਚੱਜ ਦੀ ਨਹੀਂ, ਉਹ ਲੋਕਾਂ ਦਾ ਘਰ ਕੰਮ ਕਰਕੇ ਉਹ ਗੁਜ਼ਾਰਾ ਕਰਦੀ ਹੈ। ਦੋਨੇ ਮਾਂ ਪੁੱਤ ਉੱਧਰ ਰਹਿੰਦੇ, ਇਹ ਮੇਰੇ ਕੋਲ ਰਹਿੰਦਾ ਜੀ।
ਅੱਛਾ, ਮਾਤਾ ਇਹਦੇ ਘਰਾਂ 'ਚ ਕੰਮ ਕਰਦੇ?
ਘਰਾਂ 'ਚ ਕਰਦੀ ਹੈ ਜੀ।
ਪਿਤਾ ਇਹਦੇ?
ਪਿਤਾ ਮੁੱਕਿਆ ਹੋਇਆ ਜੀ।
ਛੋਟੇ ਜਿਹੇ ਹੁੰਦੇ ਦਾ, 5 ਕੁ ਸਾਲ ਦਾ ਸੀ ਇਹ ਜਦੋਂ ਮੁੱਕਿਆ। ਇਹ ਮੁੰਡਾ ਹੈ ਬਸ ਵੱਡਾ, ਇਹ ਬਸ ਮਾਂ ਪੁੱਤ ਅੱਡ ਰਹਿੰਦੇ ਨੇ।
ਹੁਣ ਇਹ ਕਹਿੰਦਾ ਕਦੇ ਕਦੇ ਵੀ ਮੇਰਾ ਉੱਠਣ ਨੂੰ ਜੀ ਕਰਦਾ ਹੈ?
ਜੋ ਜਵਾਕ ਜਨਮ ਅਸ਼ਟਮੀ ਵਾਲੇ ਦਿਨ ਆ ਜਵਾਕ ਆ ਗਏ, ਰੋਵੇ ਵੀ ਮੈਂ ਵੀ ਭੱਜ ਕੇ ਜਾਵਾਂ, ਬਥੇਰਾ ਰੋਇਆ। ਹੁਣ ਆਉਂਦੇ ਜਾਂਦੇ ਨੂੰ ਕਹਿ ਦਿੰਦਾ, ਬਾਹਰ ਖੋਲ੍ਹ ਦਿਓ, ਆਉਂਦੇ ਜਾਂਦੇ ਨੂੰ ਦੇਖ ਲੈਂਦਾ, ਰੋਂਦਾ ਵੀ ਮੈਂ ਕਿੱਦੇ ਤੁਰਨ ਲੱਗੂ। ਕੀ ਕਰ।
ਬਿਲਕੁਲ ਮਾਤਾ, ਦੁੱਖ ਸਮਝ ਸਕਦੇ ਹਾਂ, ਛੋਟੇ ਜਿਹੇ ਬੱਚੇ ਦੀ ਜ਼ਿੰਦਗੀ ਇੱਥੇ ਹੀ ਰੁਕ ਕੇ ਰਹਿ ਗਈ। ਅੱਜ ਇਸ ਬੱਚੇ ਦੇ ਸੁਨਹਿਰੇ ਪਲ ਸੀ ਜਿਹੜੇ ਕਿਤੇ ਨਾ ਕਿਤੇ ਉਸ ਤੰਗੀ ਨੇ ਖੋਹ ਲਏ, ਪਰ ਲੋਕ ਜਿਹੜੇ ਸੱਜਣ ਨੇ, ਜਿੰਨੇ ਵੀ ਦਾਨੀ ਸੱਜਣ ਨੇ, ਉਹ ਇਸ ਬੱਚੇ ਦੀ ਮਦਦ ਕਰ ਸਕਦੇ ਆ, ਇਸ ਨੂੰ ਫਿਰ ਤੋਂ ਚੱਲਦਾ ਫਿਰਦਾ ਖੇਡਦਾ, ਇਸ ਦੀ ਜ਼ਿੰਦਗੀ ਜਿਹੜੀ ਹੈ ਫਿਰ ਤੋਂ ਸੋਹਣੀ ਬਣਾ ਸਕਦੇ ਆ। ਜਿੰਨੇ ਦੋਸਤ ਦੇਖ ਰਹੇ ਆ ਨਾ ਵੀਡੀਓ, ਉਹਨਾਂ ਦੋਸਤਾਂ ਤੱਕ ਪਹੁੰਚਾ ਦਿਓ ਜਿਹੜੇ ਸੋਚਦੇ ਆ ਵੀ ਕਿਸੇ ਗਰੀਬ ਦੀ ਮਦਦ ਕਰਕੇ ਕੁਝ ਚੰਗਾ ਲੱਗਦਾ ਹੈ। ਤਾਂ ਪਰ ਮੈਂ ਇੱਕ ਚੀਜ਼ ਦੇਖਦਾ ਵੀ ਬੜੀਆਂ ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੇ, ਉਹ ਕਿੱਥੇ ਨੇ ਅੱਜ? ਮਾਨਸਾ ਦੀ ਇਹ ਘਰ ਹੈ, ਮਾਨਸਾ ਦੇ ਵਿੱਚ ਹੀ ਇਹ ਪਰਿਵਾਰ ਰਹਿ ਰਿਹਾ, ਤਾਂ ਉਹ ਸੰਸਥਾਵਾਂ ਕਿੱਥੇ ਗਈਆਂ ਜਿਹੜੀਆਂ ਦਾਅਵੇ ਕਰਦੀਆਂ ਨੇ ਕਿ ਅਸੀਂ ਬੜੀ ਮਦਦ ਕਰਦੇ ਹਾਂ, ਬੜਾ ਫੰਡ ਜਿਹੜਾ ਸੰਸਥਾਵਾਂ ਦੇ ਵਿੱਚ ਇਕੱਠਾ ਹੁੰਦਾ, ਤਾਂ ਕੀ ਇਸ ਪਰਿਵਾਰ ਦੇ ਲਈ ਉਹ ਫੰਡ ਕਿੱਥੇ ਚਲਾ ਗਿਆ? ਇਸ ਪਰਿਵਾਰ ਦੇ ਸਮੇਂ ਉਹ ਸੰਸਥਾਵਾਂ ਕਿੱਥੇ ਚਲੀਆਂ ਗਈਆਂ? ਤਾਂ ਮੈਂ ਇੱਕ ਗੱਲ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਹੂੰਗਾ ਕਿ ਇਸ ਪਰਿਵਾਰ ਦੀ ਮਦਦ ਦੀ ਲੋੜ ਹੈ। ਜਿੰਨੇ ਵੀ ਫੰਕਸ਼ਨ ਕੀਤੇ ਜਾਂਦੇ ਆ, ਜਿੰਨੇ ਵੀ ਪ੍ਰੋਗਰਾਮ ਕੀਤੇ ਜਾਂਦੇ, ਜੇ ਉਹਨਾਂ ਦੇ ਵਿੱਚੋਂ ਇੱਕ ਅੱਧਾ ਇਵੈਂਟ ਘੱਟ ਹੋ ਗਿਆ ਤਾਂ ਇਸ ਪਰਿਵਾਰ ਦਾ ਕੋਈ ਹੱਲ ਹੋ ਜਾਊਗਾ, ਇਸ ਬੱਚੇ ਦੀ ਕੋਈ ਜ਼ਿੰਦਗੀ ਬਚ ਜੂਗੀ। ਮਾਤਾ, ਕੀ ਮੰਗ ਕਰੋਗੇ ਜਿਹੜੇ ਲੋਕ ਵੀਡੀਓ ਦੇਖ ਰਹੇ ਆ, ਜਿੰਨੇ ਦੋਸਤ ਮਦਦ ਕਰਦੇ ਆ?
ਜੀ, ਫਿਰ ਉਹਨਾਂ ਦਾ ਸ਼ੁਕਰ ਹੈ ਜੀ, ਮਾੜੀ ਮੋਟੀ ਮਦਦ ਕਰਨ। ਸਾਡਾ ਤਾਂ ਘਰ ਵੀ ਨਹੀਂ, ਬਾਰ ਵੀ ਨਹੀਂ, 2000 ਕਿਰਾਇਆ ਵੀ ਨਹੀਂ ਸਾਥੋਂ ਭਰਿਆ ਜਾਂਦਾ, ਉਹ ਵੀ 5-6 ਮਹੀਨਿਆਂ ਦਾ ਪੁੱਛ ਲਓ, ਉਹ ਵੀ ਇਕੱਠਾ ਹੋਇਆ ਪਿਆ ਸਾਡਾ।
ਤਾਂ ਮਾਤਾ ਦੇ ਵਗਦੇ ਜਿਹੜੇ ਹੰਝੂ ਨੇ ਨਾ, ਇਹ ਦੁੱਖ ਹੈ ਇੱਕ ਪਰਿਵਾਰ ਦਾ। ਤੇ ਅੱਜ ਆ ਕੇ ਜਦੋਂ ਆਹ ਹਾਲ ਜਿਹੜਾ ਆ ਤੁਸੀਂ ਢਕਿਆ ਦੇਖ ਰਹੇ ਹੋ ਨਾ, ਇਹ ਤੁਸੀਂ ਦੇਖ ਨਹੀਂ ਸਕਦੇ, ਕਿਉਂਕਿ ਅੱਖਾਂ ਭਰ ਆਉਂਦੀਆਂ ਨੇ ਸਾਰਾ ਸਿਨੈਰੀਓ ਦੇਖ ਕੇ ਕਿ ਇੱਕ ਛੋਟਾ ਜਿਹਾ ਬੱਚਾ ਹੈ, 14 ਸਾਲ ਦੀ ਉਮਰ ਹੈ, ਮਹਿਜ 14 ਸਾਲ, ਜਿਸ ਸਮੇਂ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਕਰਨਾ ਕੀ ਹੈ, ਕਿੱਥੇ ਜਾਣਾ ਹੈ, ਕੀ ਖਾਣਾ ਹੈ, ਕੀ ਪਾਉਣਾ ਹੈ। ਉਸ ਉਮਰ ਦੇ ਵਿੱਚ ਇਹ ਛੋਟਾ ਜਿਹਾ ਬੱਚਾ ਬੜਾ ਸੰਤਾਪ ਭੋਗ ਰਿਹਾ ਹੈ। ਇਹ ਸਾਰਾ ਜਿਹੜਾ ਇੰਨਾ ਹਿੱਸਾ ਇਹਦਾ ਜਲ ਚੁੱਕਿਆ ਹੈ, ਪਰ ਅੱਜ ਮਦਦ ਦੇ ਲਈ ਮੰਗ ਕਰ ਰਿਹਾ ਹੈ। ਤਾਂ ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ ਆ, ਤਾਂ ਦੋਸਤੋ ਜਲਦੀ ਤੋਂ ਜਲਦੀ ਮਦਦ ਦੇ ਲਈ ਅੱਗੇ ਆ ਜਾਓ, ਤਾਂ ਜੋ ਇਸ ਬੱਚੇ ਦੀ ਜ਼ਿੰਦਗੀ ਜਾਂ ਇਸ ਦਾ ਬੱਚੇ ਦਾ ਭਵਿੱਖ ਜਿਹੜਾ ਸੋਹਣਾ ਹੋ ਸਕੇ, ਫਿਰ ਤੋਂ ਇਹ ਬੱਚਾ ਆਪਣੇ ਦੋਸਤਾਂ ਨਾਲ ਖੇਡ ਸਕੇ, ਫਿਰ ਤੋਂ ਆਪਣੇ ਸੁਪਨੇ ਜਿਹੜੇ ਆ ਉਹ ਪਰੋ ਸਕੇ। ਸੁਪਨਾ ਸਕੂਲ ਜਾਣ ਦਾ, ਤੇ ਅੱਜ ਸਕੂਲ ਜਾਣ ਕੰਨੀਓਂ ਬੈਠਾ ਹੈ। ਤਾਂ ਜਿੰਨੇ ਵੀ ਦੋਸਤ ਵੀਡੀਓ ਦੇਖ ਰਹੇ ਆ, ਤੁਹਾਡੇ ਨਾਲ ਇਹਨਾਂ ਦਾ ਸੰਪਰਕ ਨੰਬਰ ਵੀ ਸਾਂਝਾ ਕਰਾਂਗੇ, ਬੈਂਕ ਖਾਤਾ ਵੀ ਸਾਂਝਾ ਕਰਾਂਗੇ, ਜਿਸ ਦੇ ਵਿੱਚ ਤੁਸੀਂ ਮਦਦ ਕਰ ਸਕਦੇ ਹੋ, ਪਰਿਵਾਰ ਦੀ ਆ ਕੇ ਵੀ ਮਦਦ ਕਰ ਸਕਦੇ ਹੋ। ਮਾਤਾ ਜੀ, ਕਿੱਥੇ ਹੈ ਇਹ ਘਰ, ਕਿੱਥੇ ਆਪਣਾ?
ਇਹ ਘਰ ਵੀਰਾ ਆਪਣਾ 11 ਨੰਬਰ ਹੈ, ਭੋਲੇ MC ਆਪਣੇ ਕਿੰਨੀ।
ਅੱਛਾ।
ਇੱਧਰ 11 ਨੰਬਰ 'ਚ।
ਆ 11 ਨੰਬਰ ਇਹ ਸ਼ਾਮੇ ਵਾਲੀ ਵੀ।
ਸ਼ਾਮੇ ਟੂਲਾ ਬੈਠਾ।
ਹਾਂ ਹਾਂ ਵੀਰੇ।
ਤਾਂ ਤੁਹਾਡੇ ਨਾਲ ਐਡਰੈਸ ਵੀ ਸਾਂਝਾ ਕਰਾਂਗੇ, ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਦੀ ਮਦਦ ਹੋ ਸਕੇ, ਕਿਉਂਕਿ ਅਸੀਂ ਆਪਦਾ ਫਰਜ਼ ਨਿਭਾਤਾ। ਤੁਹਾਡੇ ਇੱਕ ਲਾਈਕ ਸ਼ੇਅਰ ਦੇ ਨਾਲ ਜਿਹੜਾ ਹੈ, ਉਹਨਾਂ ਦੋਸਤਾਂ ਤੱਕ, ਉਹਨਾਂ ਦਾਨੀ ਸੱਜਣਾ ਤੱਕ ਇਹ ਵੀਡੀਓ ਪਹੁੰਚ ਜਾਣੀ ਹੈ ਜਿਨ੍ਹਾਂ ਨੇ ਮਦਦ ਕਰਨੀ ਹੈ। ਤਾਂ ਹੁਣ ਦੇਖਣਾ ਹੈ ਵੀ ਕਿੰਨੀਆਂ ਸੰਸਥਾਵਾਂ ਅੱਗੇ ਆਉਂਦੀਆਂ ਨੇ, ਇਸ ਪਰਿਵਾਰ ਦੀ, ਇਸ ਛੋਟੇ ਜਿਹੇ ਬੱਚੇ ਲੱਕੀ ਦੀ ਬਾਂਹ ਫੜਦੀਆਂ ਨੇ ਤਾਂ ਜੋ ਇਸ ਦਾ ਭਲਾ ਹੋ ਸਕੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।